ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ 2.3। ਸੰਖਿਆ 7569 ਵਿੱਚ ਕੀ ਜੋੜੀਏ ਕਿ ਜੋੜਫਲ 9000 ਪ੍ਰਾਪਤ ਹੋਵੇ? ਦੋ ਸੰਖਿਆਵਾਂ ਦਾ ਜੋੜਫਲ 9000 ਦਿੱਤਾ ਹੈ ਅਤੇ ਇੱਕ ਸੰਖਿਆ 7569 ਦਿੱਤੀ ਹੈ। ਦੂਜੀ ਸੰਖਿਆ ਪਤਾ ਕਰਨ ਲਈ 9000 ਦੇ ਵਿੱਚੋਂ 7569 ਦੀ ਘਟਾਓ ਕਰਦੇ ਹਾਂ। ਇਸ ਤਰ੍ਹਾਂ ਦੂਜੀ ਸੰਖਿਆ 1431 ਹੈ। ਉਹ ਸੰਖਿਆ ਪਤਾ ਕਰੋ ਜਿਹੜੀ 3792 ਤੋਂ 778 ਵੱਧ ਹੋਵੇ। 3092 ਤੋਂ 778 ਵੱਧ ਹੋਵੇ, ਇਹ ਸੰਖਿਆ ਪਤਾ ਕਰਨ ਲਈ 3792 ਦੇ ਵਿੱਚ 778 ਨੂੰ ਜੋੜਦੇ ਹਾਂ। ਇਸ ਤਰ੍ਹਾਂ ਲੋੜੀਂਦੀ ਸੰਖਿਆ 4570 ਹੈ। ਉਹ ਸੰਖਿਆ ਪਤਾ ਕਰੋ ਜਿਹੜੀ 3777 ਤੋਂ 515 ਘੱਟ ਹੋਵੇ। ਸੰਖਿਆ 3777 ਤੋਂ 515 ਘੱਟ ਸੰਖਿਆ ਪਤਾ ਕਰਨ ਲਈ 3777 ਵਿੱਚੋਂ 515 ਦੀ ਘਟਾਓ ਕਰਦੇ ਹਾਂ। ਇਸ ਤਰ੍ਹਾਂ ਲੋੜੀਂਦੀ ਸੰਖਿਆ 3262 ਹੈ। ਜੇਕਰ ਅਲਮਾਰੀ ਦਾ ਮੁੱਲ 1595 ਰੁਪਏ ਹੈ ਅਤੇ ਫਰਿੱਜ ਦਾ ਮੁੱਲ ਅਲਮਾਰੀ ਦੇ ਮੁੱਲ ਤੋਂ 6055 ਰੁਪਏ ਵੱਧ ਹੈ, ਤਾਂ ਫਰਿੱਜ ਦਾ ਮੁੱਲ ਪਤਾ ਕਰੋ। ਅਲਮਾਰੀ ਦਾ ਮੁੱਲ 1595 ਰੁਪਏ ਹੈ ਅਤੇ ਫਰਿੱਜ ਦਾ ਮੁੱਲ ਅਲਮਾਰੀ ਤੋਂ 6055 ਰੁਪਏ ਵੱਧ ਹੈ। ਇਸ ਲਈ ਫਰਿੱਜ ਦਾ ਮੁੱਲ ਪਤਾ ਕਰਨ ਲਈ 1595 ਅਤੇ 6055 ਨੂੰ ਜੋੜਦੇ ਹਾਂ। ਇਸ ਤਰ੍ਹਾਂ ਫਰਿੱਜ ਦਾ ਮੁੱਲ 7650 ਰੁਪਏ ਹੈ।
ਜੇਕਰ ਅਲਮਾਰੀ ਦਾ ਮੁੱਲ 1595 ਰੁਪਏ ਹੈ ਅਤੇ ਫਰਿੱਜ ਦਾ ਮੁੱਲ ਅਲਮਾਰੀ ਦੇ ਮੁੱਲ ਤੋਂ 6055 ਰੁਪਏ ਵੱਧ ਹੈ, ਤਾਂ ਅਲਮਾਰੀ ਅਤੇ ਫਰਿੱਜ ਦਾ ਕੁੱਲ ਮੁੱਲ ਪਤਾ ਕਰੋ। ਅਲਮਾਰੀ ਦਾ ਮੁੱਲ 1595 ਰੁਪਏ ਹੈ ਅਤੇ ਫਰਿੱਜ ਦਾ ਮੁੱਲ 7650 ਰੁਪਏ ਹੈ। ਅਲਮਾਰੀ ਅਤੇ ਫਰਿੱਜ ਦਾ ਕੁੱਲ ਮੁੱਲ ਪਤਾ ਕਰਨ ਲਈ 1595 ਰੁਪਏ ਅਤੇ 7650 ਰੁਪਏ ਨੂੰ ਜੋੜਦੇ ਹਾਂ। ਇਸ ਤਰ੍ਹਾਂ ਅਲਮਾਰੀ ਅਤੇ ਫਰਿੱਜ ਦਾ ਕੁੱਲ ਮੁੱਲ 9245 ਰੁਪਏ ਹੈ। ਅੰਕਾਂ 1, 4, 6, 7 ਦੀ ਵਰਤੋਂ ਕਰਦੇ ਹੋਏ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਪਤਾ ਕਰੋ। ਇਹਨਾਂ ਸੰਖਿਆਵਾਂ ਦਾ ਜੋੜਫਲ ਅਤੇ ਅੰਤਰ ਵੀ ਪਤਾ ਕਰੋ। ਅੰਕ 1, 4, 6 ਅਤੇ 7 ਦੀ ਵਰਤੋਂ ਕਰਕੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ 7641 ਬਣਦੀ ਹੈ ਅਤੇ ਚਾਰ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ 1467 ਬਣਦੀ ਹੈ। ਸੰਖਿਆ 7641 ਅਤੇ 1467 ਦਾ ਜੋੜਫਲ ਹੈ 9108। ਅਤੇ ਸੰਖਿਆ 7641 ਦੇ ਵਿੱਚੋਂ ਸੰਖਿਆ 1467 ਘਟਾਉਣ ਤੇ ਸੰਖਿਆ ਪ੍ਰਾਪਤ ਹੁੰਦੀ ਹੈ 6174।